ਜੋ ਬੋਲੇ ਸੋ ਨਿਰਭੈ। ਸ੍ਰੀ ਗੁਰੂ ਵਾਲਮੀਕ ਭਗਵਾਨ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਕਾਂਸੀ ਗੋਕਲ ਮਥੁਰਾ ਸਤਿਗੁਰ ਪਹੁੰਚੇ ਨਾਲ ਪਿਆਰ, ਪੂਰਨ ਆਦਿ ਰਮਾਇਣ ਦਾ ਕਰਦੇ ਗੁਰੂ ਪ੍ਰਚਾਰ। ਤੁਰ ਪਏ ਜੁੱਦੀ ਨਜੁੱਧਿਆ ਨਗਰੀਓਂ ਗੁਰੂ ਗਿਆਨਨਾਥ ਮਹਾਰਾਜ, ਪੈਰੀਂ ਪਊਏ ਕਾਠ ਦੇ ਸਿਰ ਭਗਤੀ ਦਾ ਤਾਜ। ਸੀਸ ਦਿਵਾਲੇ ਚਮਕਦਾ ਇਉਂ ਚੱਕਰ ਪਾਉਂਦਾ ਖਿੱਚ, ਸਤਰੰਗੀ ਪੀਂਘ ਆਕਾਸ਼ ਤੇ ਜਿਉਂ ਹੋਏ ਬਰਸਾਤਾਂ ਵਿੱਚ। ਨੂਰ ਗੁਰਾਂ ਦੇ ਚਿਹਰਿਓਂ ਇਉਂ ਚਮਕ ਪਿਆ ਹੈ ਖਾਸ, ਉਗਦਾ ਸੂਰਜ ਜਿਸ ਤਰ੍ਹਾਂ ਕਰਦਾ ਹੈ ਪ੍ਰਕਾਸ਼। ਤੋਰਨ ਤੋਰੀਆਂ ਗੁਰਾਂ ਨੂੰ ਸੰਗਤਾਂ ਮੱਠੀ ਚਾਲ, ਨੇਤਰ ਦਿਲ ਦੇ ਸਾਗਰੋਂ ਮੋਤੀ ਰਹੇ ਉਛਾਲ। ਸਤਿਗੁਰ ਸਭ ਨੂੰ ਪਿਆਰ ਨਾਲ ਬਖਸ਼ ਰਹੇ ਵਰਦਾਨ, ਮਨ ਇੱਛੇ ਫਲ ਗੁਰਾਂ ਤੋਂ ਪਾਉਂਦੇ ਸ਼ਰਧਾਵਾਨ। ਛੱਡ ਕੇ ਗੁਰੂ ਅਯੁੱਧਿਆ ਤੁਰ ਪਏ ਕਾਂਸੀ ਵੱਲ, ਮੰਜ਼ਲ ਮੁੱਠੀਆਂ ਭਰ ਰਹੀ ਇਹ ਭਗਤੀ ਦਾ ਬਲ। ਜੱਗ ਵਿੱਚ ਭਗਤ ਕਬੀਰ ਦੀ ਹੋ ਰਹੀ ਜੈ ਜੈਕਾਰ, ਪ੍ਰੇਮਾ ਭਗਤੀ ਨਾਲ ਜਿਸ ਵਸ ਕੀਤਾ ਸੰਸਾਰ। ਗੁਰੂ ਰਵਿਦਾਸ ਦਾ ਚਮਕਿਆ ਜਾਂ ਦੁਨੀਆ ਵਿੱਚ ਪ੍ਰਤਾਪ, ਤਦ ਕੀਤਾ ਅਰਸ਼ੀ ਦੇਵਤਿਆਂ ਗੁਰੂ ਰਵਿਦਾਸ ਦਾ ਜਾਪ। ਪੂਜਨ ਲੱਗੀ ਪ੍ਰਿਥਵੀ ਝੁਕ ਝੁਕ ਉਸ ਦੇ ਚਰਨ, ਰਾਜੇ ਨਗਰ ਮੱਲ ਜਏ ਆ ਗਏ ਉਸ ਦੀ ਸ਼ਰਨ। ਪੰਡਤ ਚੱਲੇ ਹਰੀਦਵਾਰ ਕਰਨ ਜਦੋਂ ਇਸ਼ਨਾਨ, ਜਾਣ ਲੱਗੇ ਰਵਿਦਾਸ ਨੂੰ ਮਿਲ ਪਏ ਸ਼ਰਧਾਵਾਨ। ਇੱਕ ਕਸੀਰਾ ਦੇ ਕੇ ਰਵਿਦਾਸ ਭਗਵਾਨ ਆਖਣ ਲੱਗੇ, ਪੰਡਤੋ ਇਹ ਪੇਟਾ ਨਿਰਮਾਨ, ਐ ਪਰ ਦੇਣੀ ਤਾਂ ਹੈ ਸੁਣ ਲੋ ਨਾਲ ਧਿਆਨ। ਪ੍ਰਗਟ ਗੰਗਾ ਹੋ ਕੇ ਕਰ ਲੈ ਜੇ ਪ੍ਰਵਾਨ। ਦਮੜੀ ਇੱਕ ਰਵਿਦਾਸ ਦੀ ਕਿਰਤ ਸਮਝ ਸਮਰੱਥ, ਪ੍ਰਗਟ ਗੰਗਾ ਮਾਈ ਨੇ, ਹੋ ਕੇ ਪ੍ਰਗਟ ਗੰਗਾ ਮਾਈ ਨੇ ਪਕੜੀ ਆਪਣੇ ਹੱਥ, ਹੱਥੋਂ ਕੰਗਣ ਲਾਹ ਕੇ ਮਾਤਾ ਸਹਿ ਸੁਭਾਅ ਕਿਹਾ, ਇਹ ਨਜ਼ਰਾਨਾ ਦੇ ਦਿਓ ਸ੍ਰੀ ਰਵਿਦਾਸ ਨੂੰ ਜਾ। ਕੌਤਕ ਹਾਜ਼ਰਾਂ ਦੇਖ ਕੇ ਪੰਡਤ ਹੋਏ ਹੈਰਾਨ, ਆਖਣ ਬਣ ਕੇ ਗੁਰੂ ਰਵਿਦਾਸ ਜੀ ਆ ਗਿਆ ਖੁਦ ਭਗਵਾਨ। ਗੁਰੂ ਰਵਿਦਾਸ ਸੰਸਾਰ ਦੇ ਸੰਕੇ ਕੀਤੇ ਦੂਰ, ਆਖਿਆ ਹਰ ਇੱਕ ਜੀਵ ਵਿੱਚ ਹੈ ਈਸ਼ਵਰ ਦਾ ਨੂਰ। ਵਿਤਕਰਿਆਂ ਦੀ ਗੁਰੂ ਰਵਿਦਾਸ ਨੇ ਐਸੀ ਤੋੜੀ ਕੰਧ, ਹਰ ਹਿਰਦੇ ਉਸਨੇ ਦੱਸਿਆ ਜਦ ਵਸਦਾ ਪਰਮਾਨੰਦ। ਜਦ ਗੁਰੂ ਰਵਿਦਾਸ ਦੇ ਗਿਆਨ ਨੂੰ ਦੁਨੀਆ ਸਮਝਿਆ ਠੀਕ, ਤਦ ਗੁਰੂ ਰਵਿਦਾਸ ਦੀ ਉਪਮਾ ਪਹੁੰਚੇ ਅੰਬਰਾਂ ਤੀਕ। ਬਾਣੀ ਉਸ ਦੀ ਬਖਸ਼ਦੀ ਹਿਰਦਿਓਂ ਗਿਆਨ, ਜਿਵੇਂ ਸੂਰਜ ਬਖਸ਼ਦਾ ਚਾਨਣ ਵਿੱਚ ਜਹਾਨ। ਜਿਸ ਗੰਗਾ ਦੀ ਯਾਤਰਾ ਕਰਦੇ ਰਾਜੇ ਸੇਠ, ਉਹ ਗੰਗਾ ਗੁਰੂ ਰਵਿਦਾਸ ਦੇ ਵਗਦੇ ਸਿਲ ਦੇ ਹੇਠ। ਮੂਰਖ ਸਮਝਣ ਜੁੱਤੀਆਂ ਗੰਢ ਗੰਢ ਜੋੜੇ ਰਾਸ, ਪਾਟੇ ਉਹ ਦਿਲ ਸੰਸਾਰ ਦੇ ਗੰਢਦਾ ਸੀ ਗੁਰੂ ਰਵਿਦਾਸ। ਭਗਤੀ ਸ੍ਰੀ ਰਵਿਦਾਸ ਦੀ ਜੁਗ ਜੁਗ ਹੋਈ ਅਟਲ। ਗੁਰੂ ਰਵਿਦਾਸ ਦੀ ਕੁਟੀਆ ਗਿਰਦੇ ਪਾਉਂਦੇ ਫਿਰਨ ਮਹੱਲ। ਝਾਲਾਂ ਵਰਗੀਆਂ ਰਾਣੀਆਂ ਹੋ ਹੋ ਸਿਰ ਦੇ ਭਾਰ, ਮੰਗਣ ਆਈਆਂ ਮੁਕਤੀਆਂ ਬਖਸ਼ੀਆਂ ਸਿਰਜਣਹਾਰ। ਰਵਿਦਾਸ ਭਗਵਾਨ ਦੇ ਆ ਕੇ ਵਿੱਚ ਦਰਬਾਰ, ਮੀਰਾਂ ਵਰਗੀਆਂ ਬਣ ਗਈਆਂ ਰੱਬੀ ਸਾਹਿਤਕਾਰ। ਦੋਵੇਂ ਵੀਰ ਸੀ ਸਿਦਕਵਾਨ, ਦਿਲ ਵਿੱਚ ਪਰ ਉਪਕਾਰ। ਰਾਜ ਰਾਣੀ ਸਤਯੁਗੀ ਮਾਂ ਦੇ ਦੋਵੇਂ ਰਾਜਕੁਮਾਰ। ਵਿਰਸੋਂ ਮਿਲੀਆਂ ਭਗਤੀਆਂ ਜਨਮ ਜਨਮ ਦਾ ਭਾਗ। ਗੁਰੂ ਵਾਲਮੀਕ ਦਾ ਜਗ ਰਿਆ ਹਿਰਦੇ ਵਿੱਚ ਚਿਰਾਗ। ਵਾਲਮੀਕ ਦੇ ਸਤਿਗੁਰੂ ਗਾਉਂਦੇ ਨੇ ਗੀਤ, ਵਾਲਮੀਕ ਭਗਵਾਨ ਦੇ ਸਤਿਗੁਰੂ ਗਾਉਂਦੇ ਗੀਤ। ਮਿਲ ਗਈ ਆਦਿ ਰਮਾਇਣ ਚੋਂ ਆਦਿ ਪੁਰਖ ਦੀ ਪ੍ਰੀਤ। ਪਰ ਉਪਕਾਰੀ ਸਤਿਗੁਰੂ ਆ ਗਏ ਕਾਂਸੀ ਵਿੱਚ, ਸਤਿਗੁਰ ਦੇ ਦੀਦਾਰ ਨੇ ਲਈ ਖੁਦਾਈ ਖਿੱਚ। ਗੰਗਾ ਕੰਢੇ ਸੋਭਦਾ ਰਿਖੀ ਕੇਸ ਜੋ ਘਾਟ, ਜਿੱਥੇ ਰਾਮਾਨੰਦ ਜੀ ਭਗਤਾਂ ਦੇ ਸਮਰਾਟ। ਸ਼ਬਦ ਸੁਰਤ ਨਾਲ ਮੇਲ ਕੇ ਲਗਾਤਾਰ ਕਈ ਸਾਲ, ਜਿਸ ਨੇ ਪਾਲੀ ਸਾਂਸੀ ਆਦਿ ਪੁਰਖ ਦੇ ਨਾਲ। ਬਸ ਬ੍ਰਾਹਮਣ ਹੁੰਦਿਆਂ ਦੇਖੋ ਰੱਬ ਦੀ ਸ਼ਾਨ। ਪੜ੍ਹ ਕੇ ਆਦਿ ਰਮਾਇਣ ਉਸ ਹਾਸਲ ਕਰ ਲਿਆ ਗਿਆਨ। ਹੋਇਆ ਉਸ ਦੇ ਹਿਰਦੇ ਜਾਮ ਗੁਰੂ ਵਾਲਮੀਕ ਦਾ ਵਾਸ। ਤਦ ਬਖਸ਼ਿਸ਼ ਈਸ਼ਵਰ ਉਸ ਦੇ, ਤਦ ਬਖਸ਼ਿਆ ਈਸ਼ਵਰ ਉਸ ਦੇ ਰੋਮ ਰੋਮ ਪ੍ਰਕਾਸ਼। ਉਸ ਨੇ ਭਗਤੀ ਲਹਿਰ ਦਾ ਨਵਾਂ ਤੂਰਿਆ ਜੁਗ। ਉਸ ਦੀ ਰੋਸ਼ਨ ਬੁੱਧ ਚੋਂ ਮਾਨਵਤਾ ਪਈ ਉਗ।
ਆਇਆ ਸੀ ਉਹ ਅਰਸ਼ ਤੋਂ ਬਣ ਕੇ ਰੱਬ ਦਾ ਦੂਤ, ਉਸ ਨੇ ਬ੍ਰਾਹਮਣਵਾਦ ਦਾ ਸਿਰ ਤੋਂ ਲਾਹਿਆ ਭੂਤ। ਛੂਤ ਛਾਤ ਦਾ ਉਸ ਨੇ ਐਸਾ ਤੋੜਿਆ ਜਾਲ, ਉਸ ਰਵਿਦਾਸ ਕਬੀਰ ਜਿਹੇ ਭਗਤ ਜੋੜ ਲਏ ਨਾਲ। ਭਗਤਾਂ ਅੰਦਰ ਦੇ ਕੇ ਸ਼ਕਤੀ ਉਸ ਪ੍ਰਤੱਖ, ਦੇ ਕੇ ਚਾਨਣ ਸ਼ਬਦ ਦਾ ਉਸ ਬਖਸ਼ੀ ਤੀਜੀ ਅੱਖ। ਉਸ ਦੀ ਚਰਨੀ ਲੱਗਦਿਆਂ ਪੂਰਨ ਭਗਤ ਕਬੀਰ, ਰਵਿਦਾਸ ਤੇ ਸੈਣ ਜੀ ਪਿਆਰਾਂ ਦੀ ਤਸਵੀਰ। ਧੰਨਾ ਪੀਪਾ ਜੈਦੇਵ ਸੁਆਮੀ ਰਾਮਾਨੰਦ, ਭਗਤੀ ਨਾਲ ਜਹਾਨ ਤੇ ਚਮਕੇ ਬਣ ਕੇ ਚੰਦ। ਸਾਧਨਾ ਭਗਤ ਕਸਾਈ ਜੋ ਰਾਮਾਨੰਦ ਦਾ ਸ਼ਿਸ਼, ਸ਼ਬਦ ਮਿਲਦਿਆਂ ਗੁਰੂ ਤੋਂ ਪਹੁੰਚਾ ਸਵਰਗਾਂ ਵਿੱਚ। ਸ਼ਬਦ ਦਾ ਕਰੀਏ ਜ਼ਿਕਰ ਜੇ ਵੱਡਾ ਬਣੇ ਗ੍ਰੰਥ, ਜਗਤ ਭਲੇ ਲਈ ਭਗਤੀਆਂ ਕਰਦੇ ਸਾਧੂ ਸੰਤ। ਧੰਨ ਧੰਨ ਭਗਤ ਕਬੀਰ ਹੈ ਆਦਿ ਪੁਰਖ ਦਾ ਨੂਰ, ਛੂਤ ਛਾਤ ਦੇ ਕੋਹੜ ਨੂੰ ਜਿਸ ਨੇ ਕੀਤਾ ਦੂਰ। ਸ਼ਬਦ ਗੁਰੂ ਤੋਂ ਲੈ ਕੇ ਹੋ ਕੇ ਅੰਤਰ ਧਿਆਨ, ਭਗਤੀ ਦੇ ਨਾਲ ਬਣ ਗਿਆ ਰਵਿਦਾਸ ਭਗਵਾਨ। ਗੁਰੂ ਰਵਿਦਾਸ ਸੰਗ ਪੰਡਤਾਂ ਕੀਤਾ ਜਾਂ ਤਰਕਾਰ, ਤਦ ਚੌ ਜੁਗਾਂ ਦੇ ਮੋਢਿਓਂ ਉਸ ਕੱਢੇ ਜੰਜੂ ਚਾਰ। ਰਵਿਦਾਸ ਭਗਵਾਨ ਦੀ ਏਨੀ ਦਾਤ ਵਿਸ਼ਾਲ, ਮੂੰਹੋਂ ਮੰਗੀਆਂ ਬਰਕਤਾਂ ਬਖਸ਼ਣ ਦੀਨ ਦਿਆਲ। ਗਿਆਨਨਾਥ ਮਹਾਰਾਜ ਜੀ ਪਹੁੰਚੇ ਉਸ ਸਥਾਨ, ਪ੍ਰਗਟ ਹੋਏ ਜਿਸ ਜਗ੍ਹਾ ਰਵਿਦਾਸ ਭਗਵਾਨ। ਉਸ ਕਾਂਸੀਪੁਰ ਦੇ ਨਾਲ ਹੀ ਸੁੰਦਰ ਇੱਕ ਗਰਾਂ, ਜਿਸ ਦਾ ਰਿਸ਼ੀਆਂ ਰੱਖਿਆ ਬੇਗਮਪੁਰ ਹੈ ਨਾਮ। ਕਾਂਸੀਪੁਰ ਦੀ ਬੁੱਕਲੇ ਬੇਗਮਪੁਰ ਪਿੰਡ ਜੋ, ਗੁਰੂ ਰਵਿਦਾਸ ਦੇ ਨੂਰ ਦੀ ਅੱਜ ਤੱਕ ਉਸ ਵਿੱਚ ਲੋ। ਸੰਗਤ ਕੀਤੀ ਬੇਨਤੀ, ਸੰਗਤ ਕੀਤੀ ਬੇਨਤੀ ਸਤਿਗੁਰ ਦੇ ਹਜੂਰ, ਕੁਝ ਦਿਨ ਨਗਰੀ ਇਸ ਵਿੱਚ ਦਰਸ਼ਨ ਦਿਓ ਜ਼ਰੂਰ। ਹੋਵੇ ਵਰਖਾ ਭਜਨ ਦੀ ਕਰ ਦਿਓ ਬੁੱਧ ਬਕੇਕ, ਸੰਤ ਜਗਤ ਦਾ ਆਸਰਾ, ਸੰਤ ਜਗਤ ਦੀ ਟੇਕ। ਆਦਿ ਪੁਰਖ ਦੀ ਆਪ ਤੇ ਬਖਸ਼ਿਸ਼ ਬਹੁਤ ਮਹਾਨ, ਵਾਲਮੀਕ ਭਗਵਾਨ ਦਾ ਸਾਨੂੰ ਬਖਸ਼ੋ ਗਿਆਨ। ਸੰਗਤਾਂ ਅਰਜ਼ਾਂ ਕੀਤੀਆਂ ਹੋ ਕੇ ਜੋ ਨਿਰਮਾਣ, ਸਿਰ ਮੱਥੇ ਤੇ ਮੰਨੀਆਂ ਪੂਰਨ ਦੇ ਭਗਵਾਨ। ਦੂਰਾ ਰਵਿਦਾਸ ਕਬੀਰ ਤੇ ਹੋਰ ਰਿਸ਼ੀਆਂ ਦੇ ਦੇਖੇ ਗੁਰੂ ਅਸਥਾਨ, ਦੇਖੇ ਗੁਰੂ ਅਸਥਾਨ। ਪੂਰਨ ਕੀਤੀ ਮਾਨਵਤਾ ਦੀ ਜਿਨ੍ਹਾਂ ਜਿਨ੍ਹਾਂ ਕਲਿਆਣ। ਸੰਗਤ ਕਾਸੀ ਸ਼ਹਿਰ ਦੀ ਸਤਿਗੁਰ ਤੋਂ ਸੁਣ ਗਿਆਨ, ਸੁਣ ਕੇ ਆਦਿ ਰਮਾਇਣ ਦਾ ਰਸ ਭਰਿਆ ਵਖਿਆਨ। ਸ਼ਬਦਾਂ ਅੰਦਰ ਕਰਾਮਾਤ, ਸ਼ਬਦਾਂ ਅੰਦਰ ਕਰਾਮਾਤ ਬਖਸ਼ੀ ਈਸ਼ਵਰ ਜੋ, ਉਸੇ ਸਦਕਾ ਵੰਡ ਰਹੇ ਗੁਰੂ ਆਦਿ ਪੁਰਖ ਦੀ ਲੋ। ਕਾਂਸੀ ਸ਼ਹਿਰ ਸੁਲੱਖਣਾ ਦੁਨੀਆ ਵਿੱਚ ਮਹਾਨ, ਲਾਗੇ ਗੰਗਾ ਅੰਮ੍ਰਿਤੀ ਬਖਸ਼ੀ ਖੁਦ ਭਗਵਾਨ। ਆਦਿ ਪੁਰਖ ਨੇ ਸਾਜਿਆ ਹੈ ਸੀ ਜਦੋਂ ਜਹਾਨ, ਤਦ ਇਸ ਕਾਂਸੀ ਸ਼ਹਿਰ ਨੂੰ ਬਖਸ਼ੇ ਕਈ ਵਰਦਾਨ। ਲਾਗੇ ਕਾਂਸੀ ਸ਼ਹਿਰ ਦੇ ਬੇਗਮਪੁਰ ਸਥਾਨ, ਜਿੱਥੇ ਪ੍ਰਗਟੇ ਰਵਿਦਾਸ ਜੀ ਰਿਸ਼ੀਆਂ ਦੇ ਸੁਲਤਾਨ। ਰਵਿਦਾਸ ਭਗਵਾਨ ਦੀ ਆਦਿ ਪੁਰਖ ਨਾਲ ਪ੍ਰੀਤ, ਆ ਜਗਾ ਦੀ ਸਭਿਅਤਾ ਕੀਤੀ ਜਿਸ ਸਰਜੀਤ। ਚਾਰੇ ਵਰਨ ਜਹਾਨ ਦੇ, ਚਾਰੇ ਵਰਨ ਜਹਾਨ ਦੇ ਕਰਕੇ ਉਸ ਇੱਕ ਥਾਂ, ਕਰਕੇ ਪਰ ਉਪਕਾਰ ਦੀ ਉਹਨਾਂ ਬਖਸ਼ੀ ਈਸ਼ਰ ਨੂੰ ਛਾਂ। ਸੰਗਤ ਪੰਗਤ ਇੱਕ ਥਾਂ।